ਵਿਦੇਸ਼ ਜਾਣਾ, ਉਹਨੇ ਪੀਸੀਸੀ ਦਾ ਫਾਰਮ ਭਰਨਾ, ਠੀਕ ਹੈ। ਇਹ ਪੀਸੀਸੀ ਦਾ, ਇਹਦਾ ਪਾਸਪੋਰਟ ਦੀ ਕਾਪੀ ਲੱਗਣੀ, ਆਧਾਰ ਕਾਰਡ ਦੀ ਲੱਗਣੀ ਤੇ ਉਹਨੂੰ ਅਸੀਂ ਪੀਸੀਸੀ ਮੁਹੱਈਆ ਕਰਾ ਸਕਦੇ ਹਾਂ। ਅਗਰ ਜੇ ਤੁਸੀਂ ਕਿਸੇ ਨੇ ਕਰੈਕਟਰ ਵੈਰੀਫਿਕੇਸ਼ਨ ਲੈਣਾ, ਮੰਨ ਲਓ ਇੱਥੇ ਨੌਕਰੀ ਕਰਦੇ ਆ ਕੋਈ, ਉਹਦੇ ਵਾਸਤੇ ਇਹ ਕਰੈਕਟਰ ਵੈਰੀਫਿਕੇਸ਼ਨ ਹੈ ਜੀ, 100 ਰੁਪਈਆ ਸਰਕਾਰੀ ਫੀਸ ਹੈ, ਠੀਕ ਹੈ। ਇਹ ਹੈ ਮਿਸਿੰਗ ਮੋਬਾਈਲ ਦਾ ਫਾਰਮ। ਮਿਸਿੰਗ ਮੋਬਾਈਲ, ਅਗਰ ਤੁਹਾਡੇ ਮਾਤਾ ਪਿਤਾ ਦਾ ਜਾਂ ਤੁਹਾਡਾ ਮੋਬਾਈਲ ਗੁੰਮ ਹੋ ਜਾਂਦਾ ਵਾ, ਇਹਦੀ 20 ਰੁਪਏ ਸਰਕਾਰੀ ਫੀਸ ਆ ਤੇ ਇਹ ਤੁਸੀਂ ਸਾਨੂੰ ਫਾਰਮ ਭਰ ਕੇ ਇਹਦੇ ਨਾਲ ਆਪਣਾ ਆਧਾਰ ਕਾਰਡ ਲਾਓਗੇ ਤੇ ਅਸੀਂ ਤੁਹਾਨੂੰ ਜਿਹੜੀ ਤੁਹਾਡੇ ਮੋਬਾਈਲ ਦੀ ਕੰਪਲੇਂਟ ਲਿਖ ਕੇ ਦੇਵਾਂਗੇ। ਇਹ ਹੈਗੇ ਮਿਸਿੰਗ ਆਰਟੀਕਲ ਦਾ ਫਾਰਮ, ਇਹਦੀ ਵੀ 20 ਰੁਪਏ ਸਰਕਾਰੀ ਫੀਸ ਹੈ। ਇਹਦੇ ਨਾਲ ਜਿਹੜਾ ਵੀ ਤੁਹਾਡਾ ਕੋਈ ਡਾਕੂਮੈਂਟ, ਤੁਹਾਡਾ driving licence, RC, driving licence, mobile ਦੀ ਸਿਮ ਗੁੰਮ ਹੋ ਜਾਂਦੀ, ਕੋਈ ਸਰਟੀਫਿਕੇਟ ਤੁਹਾਡਾ ਗੁੰਮ ਹੋ ਜਾਂਦਾ, ਉਹਦੇ ਵਾਸਤੇ ਆਰਟੀਕਲ ਦਾ ਫਾਰਮ ਭਰ ਕੇ ਇਹਦੀ 20 ਰੁਪਏ ਸਰਕਾਰੀ ਫੀਸ ਆ, ਉਹ ਦੇ ਕੇ ਤੇ ਸਾਡੇ ਕੋਲ ਇਹ ਤੁਸੀਂ ਕਰਵਾ ਸਕਦੇ ਹੋ।
ਆਊਟਡੋਰ ਵਾਲੇ
ਇਸ ਤੋਂ ਅੱਗੇ ਹੈਗਾ ਪੀਸੀਸੀ ਫਾਰ ਫੋਰਨਰ। ਫੋਰਨਰ ਦੇ ਵਿੱਚ ਨਾ ਜਿਵੇਂ ਤੁਹਾਡਾ ਕੋਈ ਭੈਣ ਭਰਾ ਬਾਹਰ ਰਹਿ ਰਿਹਾ ਵਿਦੇਸ਼ ਦੇ ਵਿੱਚ, ਉੱਥੇ ਆਪਣੀ ਪੀਸੀਸੀ ਕਰਾਉਣਾ ਚਾਹੁੰਦਾ ਵਾ, ਉਹਦੇ ਵਾਸਤੇ ਤੁਸੀਂ ਆ ਕੇ, ਤੁਹਾਡੇ ਮਾਤਾ ਪਿਤਾ, ਕੋਈ ਵੱਡਾ ਭਰਾ ਭੈਣ ਆ ਕੇ ਤੇ ਇਹਨੂੰ ਤੁਸੀਂ ਪੀਸੀਸੀ ਉਹਦੀ ਭਰ ਕੇ, ਉਹਦਾ ਪਾਸਪੋਰਟ, ਆਪਣੀ ਆਇਡੈਂਟੀਟੀ ਲਾ ਕੇ ਤੇ ਤੁਸੀਂ ਆਪ ਆਪਣੇ ਉਹਦੇ ਵਾਸਤੇ ਪੀਸੀਸੀ ਲੈ ਸਕਦੇ ਜੇ। ਇਹ ਜਿਹੜਾ ਤੁਹਾਨੂੰ ਮੈਂ ਜ਼ਰੂਰੀ ਦੱਸਿਆ, ਸਭ ਤੋਂ ਜ਼ਰੂਰੀ ਦੱਸਿਆ ਸੀਗਾ ਟੈਨੈਂਟ ਦਾ, ਕਿ ਕਿਰਾਏਦਾਰ ਦੀ ਜਿਹੜੀ ਵੈਰੀਫਿਕੇਸ਼ਨ ਆ ਉਹ ਕਿਵੇਂ ਕਰਾਉਣੀ ਹੈ। ਜਿਵੇਂ ਤੁਹਾਡਾ ਕੋਈ ਵੀ ਕਿਰਾਏਦਾਰ ਆ, ਉਹਦੇ ਬਾਰੇ ਇਨਫੋਰਮੇਸ਼ਨ ਦੇਣੀ ਜਿਹੜੀ ਸਾਂਝ ਕੇਂਦਰ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਆ। ਟੈਨੈਂਟ ਦੀ ਤੁਸੀਂ ਉਹਦਾ ਆਪਣਾ ਵੋਟਰ ਕਾਰਡ ਲਿਆਉਣਾ, ਟੈਨੈਂਟ ਦਾ ਆਪਣਾ ਪ੍ਰੂਫ ਲਿਆਉਣਾ ਤੇ ਉਹਦੀ ਫੋਟੋ ਲੈ ਕੇ ਆਉਣੀ ਹੈ। ਇਹ ਫਾਰਮ ਭਰ ਕੇ ਇਹਦੀ 200 ਰੁਪਈਆ ਸਰਕਾਰੀ ਫੀਸ ਹੈ, ਸਰਕਾਰ ਨੇ ਰੱਖੀ, ਇਹ ਦੇ ਕੇ ਤੇ ਇਹਦੀ ਉਹਦੀ ਕਿਰਾਏਦਾਰ ਦੀ ਵੈਰੀਫਿਕੇਸ਼ਨ ਕਰਾ ਸਕਦੇ, ਤਾਂ ਕਿ ਉਹ ਘਰ ਦੇ ਵਿੱਚ ਕੋਈ ਚੋਰੀ ਵਗੈਰਾ ਕਰਕੇ ਨਾ ਜਾ ਸਕੇ ਤੇ ਅਸੀਂ ਕਿਸੇ ਮੁਸੀਬਤ ਦੇ ਵਿੱਚ ਨਾ ਆ ਸਕੀਏ।